ਤੋਂ ਬਾਅਦ ਇੱਕ ਹਲਕਾ ਜਿਹੜਾ ਤੁਸੀਂ ਕਵਰ ਕਰ ਰਹੇ ਹੋ, ਸੋ ਲੋਕਾਂ ਦੇ ਵਿੱਚ ਪਹੁੰਚ ਰਹੇ ਹੋ, ਕੀ ਕਹਿਣਾ ਚਾਹੋ?
ਇਹ ਪਿਆਰ ਹੀ ਆ, ਆਪਾਂ ਤਾਂ ਕਿਹੜਾ ਇਹੀ ਖੱਟਿਆ, ਹੋਰ ਆਪਾਂ ਕਿਹੜਾ ਰੇਤਾ ਵੇਚਿਆ, ਆਪਾਂ ਕਿਹੜਾ ਸ਼ਰਾਬ ਵੇਚੀ ਆ ਜਾਂ ਕੋਠੀਆਂ ਬਣਾਈਆਂ ਜਾਂ ਕਾਰੋਬਾਰ ਕੀਤੇ ਆ। ਨਹੀਂ, 3 ਵਾਰ MP ਦਾ ਦਿਖਾਓ, ਐ ਦਾਗਦਾਰ ਹੋਏ ਪਏ ਆ। ਕਿਸੇ ਨੇ ਬੱਸਾਂ ਦੀਆਂ ਬੋਡੀਆਂ ਏ, ਕੋਈ ਰੇਤਾ ਵੇਚ ਗਿਆ, ਕੋਈ ਸ਼ਰਾਬ ਵੇਚ ਗਿਆ, ਕੋਈ ਫੋਰੈਸਟ ਵੇਚ ਗਿਆ, ਕੋਈ ਸ਼ਰਾਬ 9000 ਕਰੋੜ ਦਲਾਲੀ ਕਰ ਗਿਆ। ਠੋਕ ਕੇ ਵੋਟਾਂ ਮੰਗਦੇ ਆ ਤੇ ਕਵੇ ਕੋਈ ਵੀ ਭਾਈ ਤੁਸੀਂ ਆਹ ਗਲਤ ਕੰਮ ਕੀਤਾ, ਆਹ ਤੁਹਾਡੇ ਤੇ ਇਲਜ਼ਾਮ ਆ, ਅਸੀਂ ਮੰਨਾਂਗੇ, ਉਦੋਂ ਹੀ ਛੱਡ ਕੇ ਕਹਿ ਦਾਂਗੇ ਵੀ ਅਸੀਂ ਭਾਈ ਸਿਆਸਤ ਦੇ ਲਾਇਕ ਨਹੀਂ।
ਲੁਧਿਆਣਾ ਦੇ ਵਿੱਚ ਚੋਣ ਪ੍ਰਚਾਰ ਸਿਖਰਾਂ ਤੇ ਹੈ। ਰਵਨੀਤ ਸਿੰਘ ਬਿੱਟੂ ਅੱਜ ਹਲਕਾ ਆਤਮਨਗਰ ਦੇ ਵਿੱਚ ਕਮਲਜੀਤ ਸਿੰਘ ਕਰਬਲ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ ਔਰ ਇੱਕ ਸਮਾਗਮ ਇੱਥੇ ਵੀ ਰੱਖਿਆ ਗਿਆ ਚੋਣ ਪ੍ਰਚਾਰ ਦਾ। ਸੋ ਗੱਲਬਾਤ ਕਰਾਂਗੇ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਨਾਲ। ਬਿੱਟੂ ਜੀ, ਚੋਣ ਪ੍ਰਚਾਰ ਸਿਖਰਾਂ ਤੇ ਹੈ ਔਰ ਇੱਕ ਤੋਂ ਬਾਅਦ ਇੱਕ ਹਲਕਾ ਜਿਹੜਾ ਤੁਸੀਂ ਕਵਰ ਕਰ ਰਹੇ ਹੋ, ਸੋ ਲੋਕਾਂ ਦੇ ਵਿੱਚ ਪਹੁੰਚ ਰਹੇ ਹੋ, ਕੀ ਕਹਿਣਾ ਚਾਹੋ?
ਇਹ ਪਿਆਰ ਹੀ ਆ, ਆਪਾਂ ਤਾਂ ਕਿਹੜਾ ਇਹੀ ਖੱਟਿਆ, ਹੋਰ ਆਪਾਂ ਕਿਹੜਾ ਰੇਤਾ ਵੇਚਿਆ, ਆਪਾਂ ਕਿਹੜਾ ਸ਼ਰਾਬ ਵੇਚੀ ਆ ਜਾਂ ਕੋਠੀਆਂ ਬਣਾਈਆਂ ਜਾਂ ਕਾਰੋਬਾਰ ਕੀਤੇ ਆ। ਆਹੀ ਕੁਛ ਆ ਕੜਵਲ ਤੇ ਮੇਰੇ ਕੋਲ ਤਾਂ ਭਾਈ, ਉਹੀ ਲੋਕ ਸਾਨੂੰ ਪਿਆਰ ਦਿੰਦੇ ਆ। ਨਹੀਂ, 3 ਵਾਰ MP ਦਾ ਦਿਖਾਓ, ਐ ਦਾਗਦਾਰ ਹੋਏ ਪਏ ਆ। ਕਿਸੇ ਨੇ ਬੱਸਾਂ ਦੀਆਂ ਬੋਡੀਆਂ ਏ, ਕੋਈ ਰੇਤਾ ਵੇਚ ਗਿਆ, ਕੋਈ ਸ਼ਰਾਬ ਵੇਚ ਗਿਆ, ਕੋਈ ਫੋਰੈਸਟ ਵੇਚ ਗਿਆ, ਕੋਈ ਸ਼ਰਾਬ 9000 ਕਰੋੜ ਦਲਾਲੀ ਕਰ ਗਿਆ। ਇਹੀ ਸਭ ਕੁਛ ਸਾਨੂੰ ਕਵੇ ਕੋਈ, ਇੱਕ ਠੋਕ ਕੇ ਵੋਟਾਂ ਮੰਗਦੇ ਆ ਤੇ ਕਵੇ ਕੋਈ ਵੀ ਭਾਈ ਤੁਸੀਂ ਆਹ ਗਲਤ ਕੰਮ ਕੀਤਾ, ਆਹ ਤੁਹਾਡੇ ਤੇ ਇਲਜ਼ਾਮ ਆ, ਅਸੀਂ ਮੰਨਾਂਗੇ, ਉਦੋਂ ਹੀ ਛੱਡ ਕੇ ਕਹਿ ਦਾਂਗੇ ਵੀ ਅਸੀਂ ਭਾਈ ਸਿਆਸਤ ਦੇ ਲਾਇਕ ਨਹੀਂ। ਤਾਂ ਹੀ ਤੇ ਇੱਕ ਟੈਲੀਫੋਨ ਵਾਲੀ ਗੱਲ ਲੱਭੀ ਆ, ਕੋਈ ਇਲਜ਼ਾਮ ਨਹੀਂ, ਟੈਲੀਫੋਨ ਆ ਬਈ। ਇੱਕ ਮਿੰਟ,
ਇੱਕ ਬਿਆਨ ਆਇਆ ਸਾਹਮਣੇ ਕਿ ਰਿਕਾਰਡਿੰਗਸ ਨੇ ਤੁਹਾਡੀਆਂ ਔਰ ਤੁਸੀਂ ਉਸ ਤੇ ਪ੍ਰਤੀਕਰਮ ਵੀ ਦਿੱਤਾ, ਕੀ ਕਹਿਣਾ ਚਾਹੋਗੇ?
ਅਸੀਂ ਹਰ ਲੀਡਰ ਨਾਲ ਆਪਸ ਵਿੱਚ ਗੱਲਾਂ ਕਰਦੇ ਹਾਂ, ਭਰੋਸੇ ਨਾਲ ਕਰਦੇ ਹਾਂ ਕਿ ਉਹਦਾ ਕੀ, ਉਹ ਤਾਂ ਇੱਥੇ ਅਸੀਂ 10 ਵਾਰ 10 ਸਾਲ ਇੱਕ ਦੂਜੇ ਦਾ ਇਲੈਕਸ਼ਨ ਲੜੀ ਆ। ਸਭ ਤੋਂ ਵੱਡੇ ਵਿਰੋਧੀ ਮੇਰੇ ਉਹ ਹੁੰਦੇ ਸੀ ਤੇ ਇਲੈਕਸ਼ਨਾਂ 'ਚ ਲੜਦੇ ਆ ਤੇ ਰੋਜ਼ ਅਸੀਂ ਗੱਲਾਂ ਕਰਦੇ ਆ ਵੀ ਸਾਡੀ ਪਾਰਟੀ 'ਚ ਆ ਜਾਓ, ਕੋਈ ਕਹਿੰਦਾ ਨਹੀਂ ਆਉਣਾ, ਕੋਈ ਅਸੀਂ ਮਨਾਉਣਾ, ਇਹੋ ਜਿਹੀਆਂ ਚੀਜ਼ਾਂ ਰੋਜ਼ ਹੁੰਦੀਆਂ ਏ।
ਕੀ ਲੱਗਦਾ ਸਿਆਸੀ ਸਮੀਕਰਨ ਹੁਣ ਬਦਲਣਗੇ? ਤੁਸੀਂ ਕਾਂਗਰਸ ਛੱਡ ਕੇ ਬੀਜੇਪੀ ਚ ਆਏ ਔਰ ਕਾਂਗਰਸ ਪਾਰਟੀ ਕਈ ਹੋਰ ਲੀਡਰਾਂ ਨੂੰ ਸ਼ਾਮਲ ਕਰ ਰਹੀ ਹੈ, ਜਿਵੇਂ ਬੈਂਸ ਬ੍ਰਦਰ ਸ਼ਾਮਲ ਹੋਏ ਨੇ, ਕੀ ਲੱਗਦਾ ਸਮੀਕਰਨ ਬਦਲਣਗੇ?
ਇਲੈਕਸ਼ਨ ਮੁੱਕਣ ਵਾਲੀ ਆ, ਹੁਣ ਤਾਂ ਇਹ ਗੱਲਾਂ ਬਹੁਤ ਪੁਰਾਣੀਆਂ ਹੋ ਗਈਆਂ, ਹੁਣ ਤਾਂ ਵੋਟ ਪਾਉਣੀ ਆ ਮੋਦੀ ਦੇ ਨਾਂ ਤੇ ਫੁੱਲ ਤੇ। ਹੁਣ ਸਮੀਕਰਨ ਬਣ ਗਏ ਜਿਹੜੇ ਬਣਨੇ ਸੀ।
ਸੋ ਲੋਕਾਂ ਦਾ ਕਿਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ, ਪਿੰਡਾਂ 'ਚ ਵੀ ਜਾ ਰਹੇ ਹੋ?
Clean sweep, clean sweep.
ਸੋ ਇਹ ਸਨ ਸਾਡੇ ਨਾਲ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਰੋਜ਼ ਜਿਹੜੇ ਚੋਣ ਪ੍ਰਚਾਰ ਦੇ ਪ੍ਰੋਗਰਾਮ ਨੇ ਔਰ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਮਿਲਦਾ ਨਜ਼ਰ ਆ ਰਿਹਾ। ਸੋ ਦੂਸਰਾ ਉਹਨਾਂ ਨੇ ਬੈਂਸ ਬ੍ਰਦਰਜ਼ ਬਾਰੇ ਵੀ ਗੱਲ ਆਖੀ ਕਿ ਜਿਹੜੇ ਸਿਆਸੀ ਲੋਕ ਹੁੰਦੇ ਨੇ ਆਪਸ ਦੇ ਵਿੱਚ ਜ਼ਰੂਰ ਗੱਲਬਾਤ ਫੋਨ ਤੇ ਕਰਦੇ ਨੇ, ਪਰ ਉਹਨਾਂ ਦੀਆਂ ਰਿਕਾਰਡਿੰਗਸ ਜਿਹੜੀਆਂ ਉਸ ਉੱਪਰ ਬਿਆਨ ਦੇਣਾ ਬੇਹੱਦ ਨਿੰਦਣਯੋਗ ਹੈ। ਸੋ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਸਿਆਸੀ ਸਮੀਕਰਨ ਜਿਹੜੇ ਬਣਨੇ ਸਨ ਉਹ ਬਣ ਚੁੱਕੇ ਨੇ ਔਰ ਲੋਕ ਨਰਿੰਦਰ ਮੋਦੀ ਦੇ ਨਾਮ ਤੇ ਵੋਟ ਪਾਉਂਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.